ਸਰ, ਮੈਂ ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ ਜੀ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ, ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੇ, ਐਸਪੀ ਟ੍ਰੈਫਿਕ ਸਾਡੇ ਪਟਿਆਲਾ ਅ, ਸ੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਾਡੇ ਕੋਈ ਇੱਕ ਦਿਨ ਕੁਝ ਦਿਨ ਪਹਿਲਾਂ ਇੱਥੇ ਚੇਅਰਮੈਨ ਸਾਹਿਬ ਹੈਲਥ ਡਿਪਾਰਟਮੈਂਟ ਤੋਂ ਵਾਈਸ ਚੇਅਰਮੈਨ ਜੀ ਵਿੱਕੀ ਘਨੌਰ ਜੀ ਆਏ ਸੀਗੇ, ਜਿਨ੍ਹਾਂ ਨੇ ਚੈੱਕ ਇੱਥੇ ਆ ਕੇ ਦੇਖਿਆ ਤੇ ਜਿਹੜੇ ਆਮ ਲੋਕਾਂ ਦੀ ਇਹ ਪਬਲਿਕ ਦੀ ਸ਼ਿਕਾਇਤ ਹੈ ਵੀ ਜਿਹੜੇ ਈ ਰਿਕਸ਼ਾ ਵਾਲੇ ਨੇ ਤੇ ਆਟੋ ਵਾਲੇ ਨੇ ਜੀ, ਇਹ ਮੇਨ ਗੇਟ ਤੇ ਖੜ ਜਾਂਦੇ ਨੇ, ਜਦੋਂ ਕੋਈ ਐਂਬੂਲੈਂਸ ਆਉਂਦੀ ਹੈ ਉਹਦੇ 'ਚ ਆਉਣ ਜਾਣ 'ਚ ਜਿਹੜੀ ਤੰਗੀ ਹੁੰਦੀ ਹੈ। ਤੇ ਇਸ ਕਰਕੇ ਮੈਂ ਸਵੇਰੇ ਮਾਰਨਿੰਗ ਵੀ ਆਇਆ ਸੀ ਜੀ, ਹੁਣ ਦੁਪਹਿਰੇ ਵੀ ਆਇਆ, ਇਵਨਿੰਗ ਵਿੱਚ ਵੀ ਆਵਾਂਗਾ। ਤੇ ਮੈਂ ਇਹ ਈ ਰਿਕਸ਼ਾ ਵਾਲੇ ਭਰਾਵਾਂ ਨੂੰ ਤੇ ਟੈਂਪੋ ਭਰਾਵਾਂ ਨੂੰ ਬੇਨਤੀ ਲੈ ਕੇ ਇਹੀ ਬੇਨਤੀ ਕਰਨ ਆਇਆ ਵੀ ਤੁਸੀਂ ਸੜਕ ਦੇ ਉੱਤੇ ਨਹੀਂ ਖੜਨਾ। ਤੇ ਇਹਨਾਂ ਨੇ ਵੀ ਇਹ ਗੱਲ ਮੰਨੀ ਹੈ ਕਿ ਵੀ ਮੈਂ ਅਸੀਂ ਹੁਣ ਨਹੀਂ ਖੜਾਂਗੇ ਤੇ ਜੇ ਸ ਖੜੇ ਤਾਂ ਅਸੀਂ ਆਪਣੀ ਕਾਰਵਾਈ ਚਲਾਨ ਕਰਕੇ ਚਲਾਨ ਕਰਕੇ ਕਾਰਵਾਈ ਅਮਲ 'ਚ ਲਿਆਵਾਂਗੇ। ਤਾਂ ਇਹਨਾਂ ਨੂੰ ਫਿਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਆਮ ਲੋਕਾਂ ਦੇ ਅ, ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਵਹੀਕਲ ਨੇ ਉਹ ਆਪਣੇ ਸਹੀ ਤਰੀਕੇ ਤੇ ਪਾਰਕ ਕਰੋ, ਜਿਹੜੇ ਕਿ ਸੌ- ਸੜਕ ਤੇ ਜਿੱਦਾਂ ਕਿ ਟਾਹਲੀ ਵਾਲੇ ਚੌਂਕ ਤੋਂ ਲੈ ਕੇ ਸਰ ਈ- ਉਹ ਜਤਨ ਲੱਸੀ ਕਾਲਾ ਟਾਇਰਾਂ ਵਾਲੇ ਤੋਂ ਅੱਗੇ ਲੈ ਕੇ ਜੀ ਉੱਥੇ ਤੱਕ ਵੀ ਵਹੀਕਲ ਰੋਂਗ ਪਾਰਕਿੰਗ ਖੜਾ ਕਰਕੇ ਲੋਕ ਬਾਜ਼ਾਰ 'ਚ ਚਲੇ ਜਾਂਦੇ ਨੇ। ਤੇ ਮੈਂ ਜਾ ਕੇ ਜੀ ਉਹਨਾਂ ਦਾ ਈ ਚਲਾਨ ਪਾਉਣਾ, ਜਦੋਂ ਬਾਜ਼ਾਰ ਤੋਂ ਆਉਂਦੇ ਆ ਤੇ ਉਹਨਾਂ ਦਾ ਪੰਜ ਸੌ ਰੁਪਏ ਦਾ ਰੋਂਗ ਪਾਰਕਿੰਗ ਦਾ ਚਲਾਨ ਹੋਇਆ ਮਿਲਦਾ। ਤੇ ਮੈਂ ਨਹੀਂ ਚਾਹੁੰਦਾ ਇਹ ਗੱਲ, ਮੇਰਾ ਕੋਈ ਚਲਾਨ ਕਰਨਾ ਮਕਸਦ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਜਿਹੜੇ ਸ਼ਹਿਰ ਵਾਸੀ ਨੇ ਜਾਂ ਕੋਈ ਪਿੰਡ ਤੋਂ ਆਉਂਦੇ ਨੇ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਵੀ ਤੁਸੀਂ ਜਿਹੜਾ ਵਹੀਕਲ ਹੈ ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੈ, ਉੱਥੇ ਹੀ ਪਾਰਕ ਕਰਨ। ਔਰ ਇਹ ਈ ਰਿਕਸ਼ਾ ਵਾਲੇ ਵੀ ਅੰਦਰ ਹਸਪਤਾਲ ਜਾ ਕੇ ਐਸਐਮਓ ਸਾਹਿਬ ਨੂੰ ਬੇਨਤੀ ਕਰਕੇ ਉੱਥੇ ਆਪਣਾ ਰਿਕੁਐਸਟ ਕਰਕੇ ਕੋਈ ਜਗ੍ਹਾ ਲੈ ਲੈਣ ਤੇ ਉੱਥੇ ਇਹ ਖੜਾ ਕਰਿਆ ਕਰਨ। ਬਸ ਜੀ ਸਰ, ਇਹੀ ਮੇਰੀ ਬੇਨਤੀ ਹੈ ਤੇ ਇਹਨਾਂ ਨੇ ਸਾਰਿਆਂ ਨੇ ਮੰਨਿਆ ਹੈ। ਇਹ ਕਹਿੰਦੇ ਕਿ ਅਸੀਂ ਹੁਣ ਬਾਹਰ ਨਹੀਂ ਖੜਾਂਗੇ। ਕਿਉਂ ਜੀ, ਦੱਸੋ ਵੀ।
ਅੱਜ ਕਿਸੇ ਦਾ ਚਲਾਨ ਵੀ ਹੋਇਆ ਸਰ ਕਿਸੇ ਦਾ ਅੱਜ?
ਅੱਜ ਸਰ ਚਲਾਨ ਨਹੀਂ ਕਰਿਆ, ਬਟ ਦੇਖੋ ਕੱਲ ਤੋਂ ਮੈਂ ਚਲਾਨ ਸ਼ੁਰੂ ਕਰਾਂਗਾ। ਅੱਜ ਇਹਨਾਂ ਨੂੰ ਰਿਕੁਐਸਟ ਕਰਨਾ ਹੈ।
ਅੱਛਾ, ਇਹ ਜਿਹੜੇ ਜਿਸ ਤਰ੍ਹਾਂ ਉਸ ਇੱਥੇ ਖੜੇ ਹੋ ਤੁਸੀਂ ਥਾਣੇਦਾਰ ਸਾਹਿਬ, ਵੀ ਸਾਹਮਣੇ ਦਵਾਈਆਂ ਵਾਲੀਆਂ ਦੁਕਾਨਾਂ ਹੈ, ਉਹਨਾਂ ਨੇ ਪੰਦਰਾਂ ਪੰਦਰਾਂ ਫੁੱਟ ਅੱਗੇ ਦੁਕਾਨਾਂ ਵਧਾਈਆਂ ਹੋਈਆਂ, ਉਹਨਾਂ ਨਾਲ ਵੀ ਇੱਥੇ ਜਾਮ ਲੱਗਦੇ ਰਹਿੰਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਤੁਸੀਂ ਸਰ ਮੈਨੂੰ ਇਹ ਕਿਹਾ ਤੇ ਮੈਂ ਇਹਨਾਂ ਨੂੰ ਵੀ ਇੱਕ ਤੁਹਾਡੇ ਅਹ, ਤੁਸੀਂ ਤੁਹਾਡੇ ਸਾਹਮਣੇ ਹੋਣੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਇਹਨਾਂ ਨੂੰ ਬੇਨਤੀ ਕਰ ਦਿੰਦਾ, ਤੁਹਾਡੇ ਚੈਨਲ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ। ਅੱਗੇ ਤੋਂ ਜੇ ਹੋਣਗੇ ਫਿਰ ਵੀ ਮੈਂ ਈਓ ਸਾਹਿਬ ਦੇ ਧਿਆਨ 'ਚ ਲਿਆ ਕੇ ਇਹਨਾਂ ਨੂੰ ਹਟਾਇਆ ਜਾਏਗਾ ਜੀ। ਮੈਂ ਤੁਹਾਡੇ ਆ ਜਾਓ ਤੁਸੀਂ, ਮੈਂ ਤੁਹਾਡੇ ਸਾਹਮਣੇ ਕਹਿ ਦੇਣਾ ਸਰ ਆਪਾਂ ਤੋਂ। ਦੇਖੋ ਗੱਲ ਇਸ ਤਰ੍ਹਾਂ ਹੈ, ਅਸੀਂ ਤੁਹਾਨੂੰ ਬਾਰ-ਬਾਰ ਸਵੇਰੇ ਵੀ ਮੈਂ ਸਮਝਾ ਕੇ ਗਿਆ ਸੀ, ਤੁਹਾਡੇ ਉਰੇ ਖੜਨ ਨਾਲ ਜਿਹੜੀ ਐਂਬੂਲੈਂਸ ਅੰਦਰ ਉਹਦੇ ਡਿੱਕਾ ਪੈ ਰਿਹਾ, ਲੋਕ ਜਿਹੜੇ ਇਸ ਗੱਲ ਨੂੰ ਬੁਰਾ ਮਨਾ ਰਹੇ। ਅਸੀਂ ਤੁਹਾਨੂੰ ਔਨ ਰਿਕੁਐਸਟ ਕਹਿ ਲਿਆ, ਪਰ ਤੁਸੀਂ ਫੇਰ ਤੁਹਾਡੇ ਨਹੀਂ ਖੜਦੇ।
ਨਹੀਂ ਖੜਾਂਗੇ,
ਤੁਸੀਂ ਕਿਉਂ ਖੜੇ ਜੀ ਉੱਥੇ?
ਮੈਂ ਬਾਹਰ ਬਾਹਰ ਜਾ ਰਹਾ।
ਤੁਹਾਨੂੰ ਸਵੇਰੇ ਕਹਿ ਕੇ ਗਿਆ ਸੀ ਜੀ ਮੈਂ।
ਉਹ ਸਰ ਮੈਂ ਤਾਂ ਰੋਟੀ ਬੰਦ ਛੁੱਟੀ ਕਰੀ ਸੀ, ਛੁੱਟੀ।
ਇੱਕ ਮਿੰਟ ਇੱਥੇ ਖੜੋ। ਦੇਖੋ, ਮੈਂ ਸਵੇਰੇ ਆਇਆ ਸੀਗਾ ਤੇ ਉਸ ਟਾਈਮ ਮੇਰੀ ਗੱਲ ਦੀ ਬੇਨਤੀ ਸੁਣੋ ਨਾ, ਮੈਂ ਕੀ ਕਹਿ ਰਿਹਾ ਵੀ ਮੈਂ ਸਵੇਰੇ ਆਇਆ ਸੀ, ਆਇਆ ਸੀ, ਆਇਆ ਸੀ ਕਿੰਨੇ?
ਉਹ ਕਹਿੰਦੇ ਪ੍ਰਸ਼ਾਦਾ ਛਕ ਲਓ, ਮੈਂ ਛੁੱਟੀ ਕਰਕੇ ਹੁਣ ਚਲਾ ਗਿਆ ਜੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਆਏ ਹੋ ਸਾਢੇ ਕੁ ਨੌ ਵਜੇ,
ਸਾਢੇ ਨੌ ਵਜੇ, ਨੌ ਵਜੇ ਉਸ ਟਾਈਮ ਤੇ ਨੌ ਵਜੇ ਤੇ ਤੁਹਾਨੂੰ ਮੈਂ ਰਿਕੁਐਸਟ ਕਰਕੇ ਗਿਆ, ਤੁਸੀਂ ਮੈਨੂੰ ਕਿਹਾ ਕਿ ਮੈਂ ਮਾਲੀ ਦਾ ਕੰਮ ਕਰਦਾ, ਮੈਂ ਗੱਡੀ ਨਹੀਂ ਰੋਡ ਤੇ ਲਾਵਾਂਗਾ, ਤੁਸੀਂ ਹੁਣ ਰੋਡ ਤੇ ਲਾ ਕੇ ਬੈਠੇ।
ਨੌ ਸਾਢੇ, ਹਾਂਜੀ ਬਿਲਕੁਲ। ਉਹ ਨਾਲ ਕਹਿੰਦੇ ਰੋਟੀ ਖਾ ਲਓ, ਲੰਗਰ ਭੁੱਖ ਲੱਗ ਗਈ ਸੀ, ਮੈਂ ਛੁੱਟੀ ਕਰਕੇ ਹੁਣੇ ਆਇਆ ਜੀ।
ਦੇਖੋ, ਮੇਰੀ ਗੱਲ ਇਹ ਬੇਨਤੀ ਇਹ ਹੈ ਵੀ ਇਹ ਹਸਪਤਾਲ ਹੈ, ਇੱਥੋਂ ਐਂਬੂਲੈਂਸ ਲੰਘਦੀ ਹੈ, ਲੋਕ ਆਉਣ ਜਾਣੇ ਰਾਹਗੀਰ ਤੰਗ ਹੋ ਰਹੇ ਨੇ।
ਉਦੋਂ ਕੰਮ ਕਰਕੇ ਨਾ।
ਤੇ ਜੇ ਤੁਸੀਂ ਅੱਜ ਤੋਂ ਬਾਅਦ ਇਸ ਤਰ੍ਹਾਂ ਹੀ ਉਰੇ ਖੜੋਗੇ ਤੇ ਤੁਹਾਡੇ ਚਲਾਨ ਵੀ ਹੋਣਗੇ, ਤੁਹਾਡੀ ਗੱਡੀ ਬੰਦ ਹੋਊਗੀ।
ਠੀਕ ਠੀਕ ਹੈ ਸਰ।
ਅੱਜ ਤੁਹਾਨੂੰ ਔਨ ਰਿਕਾਰਡ ਇਹ ਦੱਸ
ਨਹੀਂ ਸਰ, ਅੱਗੇ ਤੋਂ ਮੈਂ ਇਹ ਗਲਤੀ ਬਿਲਕੁਲ ਨਹੀਂ ਕਰਾਂਗਾ।
ਆਹ ਸਾਰਾ ਰਿਕਸ਼ੇ ਦਾ ਕੋਈ ਢੰਗ ਨਹੀਂ, ਦੇਖੋ, ਜਿੰਨੇ ਰਿਕਸ਼ੇ ਖੜੇ ਨੇ ਸਾਰੇ ਕੋਈ
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਸਵੇਰੇ ਵੀ, ਜੇ ਤੁਸੀਂ ਗੱਲ ਨਹੀਂ ਸੁਣੀ ਹੈਗੀ ਮੇਰੀ ਤੇ ਤੁਸੀਂ ਮੈਨੂੰ ਕਹਿੰਦੇ, ਮੈਂ ਇਹਨਾਂ ਨੂੰ ਕਿਹਾ ਵੀ ਹੈਗਾ, ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਮੈਂ ਵੀ ਕਹਿ ਕੇ ਆ ਫਿਰ ਇਹ ਉੱਦਾਂ ਫਿਰ।
ਹੈ ਕਰ ਦੇਣਾ ਜੀ ਆ, ਫਿਰ ਕਾਗਜ਼ਾਤ ਉਹਦੇ ਚੈੱਕ ਕਰਕੇ ਚਲਾਨ ਕਰਾਂਗੇ, ਠੀਕ ਹੈ? ਹੁਣ ਤੁਸੀਂ ਸਾਰੇ ਇਹ ਗੱਲ ਨੂੰ ਮੰਨਦੇ ਹੋ ਕਿ ਵੀ ਅਸੀਂ ਬਾਹਰ ਨਹੀਂ ਖੜਾਂਗੇ? ਹੈ ਜੀ, ਮੰਨ ਨਹੀਂ ਖੜੋਗੇ ਨਾ? ਤੇ ਚਲੋ, ਅੱਜ ਮੈਂ ਤੁਹਾਨੂੰ ਛੱਡ ਰਿਹਾ, ਚਲਾਨ ਨਹੀਂ ਕਰ ਰਿਹਾ ਤੁਹਾਡਾ, ਬਟ ਅੱਗੇ ਤੋਂ ਜੇ ਤੁਸੀਂ ਇਸ ਤਰ੍ਹਾਂ ਮਤਲਬ ਕਿ ਮੈਨੂੰ ਰੋਡ ਤੇ ਮਿਲੇ ਤੇ ਤੁਹਾਡੇ ਬਾਉਂਡ ਕਰਾਂਗੇ, ਸਾਡੇ ਮੁਲਾਜ਼ਮ ਵੀ ਚੈੱਕ ਟਾਈਮ ਤੋਂ।